ਹਾਂਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਉਮੀਦ ਹੈ ਸਾਰੇ ਭਰਾ ਠੀਕ ਹੋਵੋਗੇ। ਲੈ ਕੇ ਹਾਜ਼ਰ ਹਾਂ ਫਿਰ ਪਟਿਆਲਾ ਪੀਜਨ ਟੂਰਨਾਮੈਂਟ ਤੁਹਾਡੇ ਰੂਬਰੂ। ਅੱਜ ਅਸੀਂ ਪਹੁੰਚੇ ਹਾਂ ਸਨੌਰ ਸੁਖਮਨ ਬਾਈ ਦੇ ਖੁੱਡੇ ਤੇ, ਜੋ ਆਜ਼ਾਦ ਹੈ, ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹੈ ਬਾਈ ਸੁਖਮਨ। ਅੱਜ ਉਹਨਾਂ ਦੇ ਕਬੂਤਰ ਛੁੱਟਣੇ ਆ। ਆਪਾਂ ਦੇਖਦੇ ਹਾਂ ਅੱਜ ਕਿ ਬਾਈ ਦੇ ਕਬੂਤਰ ਕਿੰਨਾ ਟਾਈਮ ਮਾਰਦੇ ਨੇ ਤੇ ਕਿੱਦਾਂ ਜਾਂਦੇ ਨੇ। ਸਾਰੀ ਵੀਡੀਓ ਤੁਹਾਡੇ ਰੂਬਰੂ ਦੇਖਦੇ ਰਹੋ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਸੁਖਮਨ ਬਾਈ ਦੇ ਖੁੱਡੇ ਤੇ।
ਤੇ ਹੁਣ ਹਵਾ ਦਾ ਰੌਲਾ ਪੈ ਗਿਆ, ਕਹਿੰਦੇ ਹਵਾ
ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਕੀ ਹੋ ਰਿਹਾ, ਇਹ ਬਈ ਆਪਣਾ ਹਵਾ ਦਾ ਇੱਕ ਚੱਕਰ ਆ ਕਿ ਅੱਜ ਜਿਹੜੀ ਹਵਾ ਉਹ ਘੁੰਮ ਰਹੀ ਆ, ਕਦੇ ਪਸ਼ੂਆ ਹੋ ਜਾਂਦੀ ਆ, ਕਦੇ ਪੂਰਾ ਹੋ ਜਾਂਦੀ ਆ। ਉਹਦੇ ਰਿਗਾਰਡਿੰਗ ਇਹ ਰੌਲਾ ਪੈ ਰਿਹਾ ਵੀ ਕਬੂਤਰ ਪਸ਼ੂਆਂ ਨੂੰ ਛੱਡੀਏ ਜਾਂ ਪੂਰੇ ਨੂੰ ਛੱਡੀਏ। ਤੇ ਜਿੰਨੇ ਵੀ ਸਾਡੇ ਉਸਤਾਦ ਆ, ਸਾਰੇ ਇਹੀ ਖੜੇ ਦੇਖ ਰਹੇ ਨੇ ਵੀ ਹਵਾ ਚੱਲ ਕਿੱਧਰ ਦੀ ਰਹੀ ਆ। ਕਦੇ ਹਵਾ ਪੂਰੇ ਦੀ ਚੱਲ ਪੈਂਦੀ ਹੈ, ਕਦੇ ਪਸ਼ੂਏ ਦੀ ਚੱਲ ਪੈਂਦੀ ਹੈ, ਕਿਉਂਕਿ ਹਵਾ ਦੇ ਉਲਟੇ ਕਬੂਤਰ ਜਾਣੇ ਚਾਹੀਦੇ ਨੇ। ਇਹ ਨਿਯਮ ਹੁੰਦਾ ਸ਼ੁਗਲ ਦੇ ਵਿੱਚ, ਜੋ ਵੀ ਟੂਰਨਾਮੈਂਟ ਰੱਖਿਆ ਹੋਇਆ, ਵੀ ਇਹਦੇ ਵਿੱਚ ਕਬੂਤਰ ਨੇ ਜਿੱਧਰ ਹਵਾ ਚੱਲ ਰਹੀ ਉਸ ਤੋਂ ਉਲਟ ਜਾਣੇ ਚਾਹੀਦੇ ਨੇ, ਜਿੱਧਰ ਹਵਾ ਚੱਲ ਰਹੀ ਉੱਧਰ ਦੇ ਕਬੂਤਰ ਨਹੀਂ ਜਾਣੇ ਚਾਹੀਦੇ, ਹਵਾ ਦੇ ਉਲਟ ਜਾਣੇ ਚਾਹੀਦੇ ਨੇ।
ਦੇਖ ਲਾਉਣ ਤੋਂ ਆ।
ਇਹ ਉਹੀ ਸਿਲਸਿਲੇ ਵਿੱਚ ਗੱਲਬਾਤ ਚੱਲ ਰਹੀ ਆ।
ਅੱਠ ਨਾਰਾ ਵੀਰੇ।
ਤਿੰਨ ਦੋ ਪੰਜ ਛੇ ਸੱਤ ਅੱਠ, ਇਹ ਛੱਡ ਕੇ ਅੱਠ ਆ ਨਾ?
ਖੁੱਡੇ ਚ ਕਿੰਨਾ ਨਾਰਾ ਅੰਦਰ? ਵੀਰੇ ਬਾਈ ਕਬੂਤਰ ਹੋ ਗਏ। ਹਾਂ, ਛੱਡ ਕੇ ਅੱਠ ਨਰ ਨੇ।
ਠੀਕ ਆ। ਦੋ ਚਾਰ ਛੇ ਅੱਠ ਦਸ ਆ ਬਾਰਾਂ।
ਲਓ ਜੀ, ਕਬੂਤਰ ਦਿਖਾਉਣ ਤੋਂ ਬਾਅਦ ਜਦੋਂ ਛੁੱਟਣ ਲੱਗੇ ਜੀ, ਫੇਰ ਹਵਾ ਦਾ ਚੱਕਰ ਪੈ ਗਿਆ। ਹਵਾ ਦੇ ਪਿੱਛੇ ਫੇਰ ਰੌਲਾ ਪੈ ਗਿਆ, ਕਿਉਂਕਿ ਹਵਾ ਬਿਲਕੁਲ ਰੁਕ ਚੁੱਕੀ ਸੀ ਜਦ ਘੁੰਮ ਰਹੀ ਸੀ। ਫੇਰ ਹਵਾ ਦੇ ਪਿੱਛੇ ਹੁਣ ਤੈਅ ਹੋਣ ਲੱਗ ਗਿਆ ਵੀ ਕਿੱਧਰੋਂ ਕਬੂਤਰ ਛੱਡੀਏ। ਉਸ ਤੋਂ ਬਾਅਦ ਸਾਰੇ ਉਸਤਾਦ ਇਕੱਠੇ ਹੋਏ ਤੇ ਸਭ ਨੇ ਦੇਖਿਆ ਕਿ ਨਾ ਹਵਾ ਇੱਧਰ ਦੀ ਆ ਨਾ ਉੱਧਰ ਦੀ ਆ, ਤਾਂ ਇਸ ਨੂੰ ਇੱਕ ਪਹਾੜ ਦਾ ਰੁੱਖ ਦਿੱਤਾ ਗਿਆ ਵੀ ਜਿੱਧਰ ਪਹਾੜ ਹੁੰਦੇ ਨੇ ਉਸ ਦਿਸ਼ਾ ਵਾਸਤੇ ਕਬੂਤਰ ਛੱਡੇ ਜਾਣ, ਤੇ ਉਹੀ ਹੱਦਾਂ ਰੱਖੀ ਗਈਆਂ ਜੋ ਪਹਾੜ ਦੀਆਂ ਹੱਦਾਂ ਹੁੰਦੀਆਂ ਨੇ। ਵੀ ਆਹ ਦਿਖਾ, ਬਾਈ ਜੀ ਦਿਖਾ ਰਹੇ ਨੇ ਵੀ ਇਹ ਹੱਦਾਂ ਰੱਖਤੀਆਂ ਸੀ, ਇਹ ਪਹਾੜ ਦੀਆਂ ਹੱਦਾਂ ਰੱਖਤੀਆਂ। ਤੇ ਉਸ ਤੋਂ ਬਾਅਦ ਹੁਣ ਉਸਤਾਦ ਜੀ ਕਬੂਤਰ ਛੱਡ, ਹਾਂਜੀ, ਸਭ ਕੁਝ ਹੋਣ ਤੋਂ ਬਾਅਦ ਕਬੂਤਰ ਛੱਡੇ ਗਏ। ਤੁਸੀਂ ਦੇਖ ਸਕਦੇ ਹੋ ਕਿੱਦਾਂ ਇੱਕ ਇੱਕ ਕਬੂਤਰ ਸਲੋ ਮੋਸ਼ਨ ਦੇ ਵਿੱਚ ਤੁਹਾਨੂੰ ਦਿਖ ਰਿਹਾ। ਆ ਦੇਖੋ ਬਾਈ ਨੇ ਕਿੰਨੇ ਸੋਹਣੇ ਕਬੂਤਰ ਨੇ, ਇੱਕੋ ਰੰਗਦਾਰ ਕਬੂਤਰ ਨੇ। ਆ ਬਾਈ ਨੇ ਕਬੂਤਰ ਛੱਡਤੇ। ਬਣੇ ਰਹੋ।
ਇੱਧਰ ਮਾਰਿਓ ਬੱਚੇ, ਇੱਧਰ। ਦੋ ਮਿੰਟ। ਓ ਯਾਰ,
ਬਸ ਬਸ ਬਸ, ਉਹਦਾ ਗਏ ਆ।
ਓ ਯਾਰ, ਕਬੂਤਰ ਉੱਡ ਰਹੇ ਨੇ ਹੁੰਦੇ।
ਉੱਡ ਰਹੇ ਆ, ਫਿਰ ਹੁਣ ਜੇ ਲੜ ਗਏ ਆਪਾਂ ਕਿਆ ਕਰਨਾ? ਆ ਗਈ ਯਾਰ, ਹੁਣ ਕਿਆ ਕਰੀਏ? ਲੋਕ ਹਟਦੇ ਨਹੀਂ, ਕਿੰਨੇ ਵਾਰੀ
ਮਾਰ ਤੋਂ ਛੱਡੇਂਗੇ ਟੁਕੜੀ ਮੇਰੇ ਵੀਰ, ਮਾਰ ਵੀਰੇ, ਅਸੀਂ ਥੋੜੀ ਪੁੱਛਣਾ ਹੀ ਹੈ ਭਾਈ ਵੀਰੇ ਅਜੇ ਵੀ ਗਲਤ ਹੈ ਵੀਰੇ, ਤੁਸੀਂ ਹੁਣ ਟਾਈਮ ਤੇ ਲਾ ਰਹੇ ਹੋ ਯਾਰ।
ਵੀਰੇ ਸਾਹਮਣੇ ਦਿਖ ਰਿਹਾ ਫਿਰ ਥੋੜਾ।
ਵੀਰੇ ਦਿਖੇ ਨਹੀਂ ਯਾਰ।
ਹੁਣ ਹੁਣ ਲਾਇਆ, ਹੁਣ ਲਾਇਆ, ਹੁਣ ਲਾਇਆ, ਹੁਣ ਲਾਇਆ।
ਲਾ ਦੇ, ਲਾ ਦੇ, ਹੁਣ ਹੁਣ ਲੱਗਾ ਫਿਰ ਟਾਈਮ ਟਾਈਮ ਲੱਗਾ ਯਾਰ। ਲੱਗਾ ਯਾਰ ਵੀਰੇ, ਲੱਗਾ ਉਹ ਗਾਉਂਦੇ ਨੇ। ਉਹ ਲੱਗ ਗਿਆ ਉਸਤਾਦ ਜੀ, ਹੁਣ ਲਾਇਆ ਟਾਈਮ। ਹੁਣ ਲੱਗਾ, ਕੋਈ ਗੱਲ ਨਹੀਂ, ਪਹਿਲਾਂ ਟਾਵਰ ਤੇ ਜਾ ਰਹੇ ਸਕੂਟਰ।
ਟਾਈਮ ਲੱਗ ਗਿਆ ਵੀਰੇ।
ਯਾਰ ਤਾਂ ਹੈ ਨਹੀਂ ਅੰਨੇ ਹੋਏ ਵੇ ਕਬੂਤਰ। ਚੱਲ।
ਉਹਨਾਂ ਦੀ ਕਿਤੇ।
ਇੱਕ ਮਿੰਟ ਹੋ ਗਿਆ, ਦੂਜਾ ਮਿੰਟ ਸਟਾਰਟ ਹੋ ਗਿਆ ਨਾ ਜੀ।
ਤੂੰ ਕੀ ਸਾਧ ਹੱਦ ਇਧਰੋਂ
ਇਧਰੋਂ ਵੀਰੇ ਇਹ ਸਫੈਦਾ
ਸਿੱਧੀ ਕਰਤੀ ਹੈ ਆ ਕੋਠੀ।
ਸਫੈਦਾ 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 ਕਰਤੇ ਸਿੱਧੀ ਕਰਤੀ।
ਹਾਂ, ਉਹ ਇਧਰੋਂ
ਖੜੇ ਤੇ ਟਾਈਮ ਦੇਖੀ ਜਾਈ।
ਤੀਜਾ ਮਿੰਟ ਸ਼ੁਰੂ ਹੋ ਗਿਆ।
ਪਾਣੀ ਪੂਣੀ
ਗੁੱਟੀਆਂ ਕੱਢ ਲਓ ਆਪਣੀਆਂ ਬਾਹਰ। ਉਹ ਸੁਖਮਨ ਆ ਸ਼ਬਕਾ ਇੱਧਰ ਕਰ।
ਤਾਜੀ ਕਿੰਨਾ ਟਾਈਮ ਹੋ ਗਿਆ?
ਤੇ ਤਿੰਨ ਸਤਾਈ ਹੋ ਗਏ ਵੀਰੇ।
ਠੀਕ ਹੋ ਗਏ, ਸਾਢੇ ਤਿੰਨ ਹੋ ਗਏ।
ਆਪਾਂ ਕਹਿ ਹੀ ਦਿੱਤਾ ਕੋਈ ਚੱਕਰ ਹਾਂ। ਨਾ ਨਾ, ਆਪਣੀ ਤੂੰ ਹੀ ਦਿਖਾਣੇ ਨੇ ਵੀਰੇ, ਮੈਂ ਮੇਰੀ ਤਾਂ ਬੰਦ ਹੀ ਤੇਰੇ ਘਰੇ ਆ ਕੇ ਮਾਰੇ ਆ ਗਏ।
ਉਸ ਵਾਲੇ ਆਏ ਆ। ਇਹ ਵੀ ਬੜੀ ਕੋਈ ਗੱਲ ਨਹੀਂ, ਆਪਣਾ ਕੋਈ ਅੱਧਾ ਹੋ ਸਕਦਾ ਹੁਣ।
ਟਾਈਮ ਦਿਖਾ ਦਈਏ।
ਲਓ ਜੀ, ਇੱਥੇ ਪੰਜ ਮਿੰਟ ਹੋਏ ਗਏ ਸੀ, ਹਲੇ ਛੇਵਾਂ ਮਿੰਟ ਸਟਾਰਟ ਹੋ ਗਿਆ ਸੀਗਾ। ਇੰਨੇ ਨੂੰ ਇੱਕ ਬਾਈ ਕਹਿੰਦਾ ਕਬੂਤਰ ਆ ਗਏ ਤੇ ਬਾਈ ਕਬੂਤਰ ਦਿਖਾਉਣ ਲੱਗ ਗਿਆ ਤੇ ਦੂਜੀ ਪਾਰਟੀ ਵਾਲੇ ਜੋ ਬਾਈ ਸੀਗੇ ਉਹ ਵੀ ਮੰਨ ਗਏ ਵੀ ਹਾਂ, ਸਾਡੇ ਹੀ ਕਬੂਤਰ ਨੇ। ਇਹਨਾਂ ਦੇ ਦੋ ਕਬੂਤਰ ਟੁੱਟ ਕੇ ਆ ਗਏ, ਕਬੂਤਰ ਬਾਕੀ ਚਲੇ ਗਏ ਸੀਗੇ, ਸਿਰਫ ਦੋ ਕਬੂਤਰ ਹੀ ਆਏ ਨੇ। ਤੇ ਇੰਨੇ 'ਚ ਹੀ ਬਾਈ ਨੇ ਕਹਿਤਾ ਸੀ ਵੀ ਹਾਂ, ਸਾਡੇ ਹੀ ਕਬੂਤਰ ਨੇ ਤੇ ਬਾਈ ਮੰਨ ਗਏ ਸੀ ਸਾਡੇ ਦੋ।
ਬੋਲਦੇ ਬਹੁਤ ਆ ਯਾਰ ਇੱਕ ਤਾਂ।
ਤੇ ਇੰਨੇ 'ਚ ਹੀ ਗੁੱਟੀਆਂ ਮਾਰਨ ਲੱਗੇ ਵੀ ਆਪਾਂ ਘਰੇ ਬੁਲਾ ਲਈਏ ਕਬੂਤਰ।
ਬਾਕੀ ਕਬੂਤਰ ਲੜ ਕੇ ਚਲੇ ਗਏ।
ਚਾਰ ਮਿੰਟ ਬਾਅਦ ਆਏ ਨੇ।
ਤੇ ਸਾਢੇ ਚਾਰ ਮਿੰਟਾਂ ਬਾਅਦ ਕਬੂਤਰ ਆ ਗਏ। ਇੱਧਰ ਆ ਜਾਓ ਜੀ।
ਅੱਛਾ ਜੀ।
ਓਏ ਕਬੂਤਰ ਟੁੱਟ ਆਇਆ ਚਾਰ ਮਿੰਟਾਂ ਬਾਅਦ।
ਉਹ ਇੱਧਰ ਹੋ ਜਾਓ ਜੀ, ਬੰਦ ਕਰਨੀ ਆ।
ਲੱਗ ਗਿਆ।
ਨਹੀਂ ਵੀਰੇ, ਹਾਲੇ ਦੂਜਾ ਨਹੀਂ ਲੱਗਣਾ ਹਾਲੇ ਤੇ।
ਅੱਧੇ ਘੰਟੇ ਦਾ ਗੇਮ ਹੈ ਜੀ, ਅੱਧੇ ਘੰਟੇ ਦੇ ਵਿੱਚ ਵਿੱਚ ਸਾਰੇ ਕਬੂਤਰ ਆ ਕੇ ਬੰਦ ਕਰਕੇ ਦੁਬਾਰੇ ਛੱਡ ਸਕਦੇ ਆ।
ਬਬਰੀ।
ਦੋ ਕਬੂਤਰ ਆਏ ਹਲੇ ਬਸ।
ਬਬਰੀ ਕਿੱਥੇ ਹੈ?
ਆ ਹਜੇ ਵੀ ਲੋਕਾਂ ਦੇ ਕਬੂਤਰ।
ਦੋ ਕਬੂਤਰ ਆਏ ਹਲੇ, ਹੋਰ ਦੇਖੋ ਕਿੰਨੇ ਇੰਨੇ ਆ। ਅੱਧੇ ਘੰਟੇ ਦੇ ਵਿੱਚ ਵਿੱਚ ਆ ਗਏ ਤਾਂ ਅੱਗੇ ਸ਼ਰਤ ਚ ਵਧੂਗੀ ਨਹੀਂ, ਇੱਥੇ ਹੀ ਖਤਮ ਹੈ। ਇੱਥੇ ਹੀ ਟੀਮ ਬਾਹਰ ਆ ਫਿਰ ਟੂਰਨਾਮੈਂਟ ਚੋਂ। ਲੈ ਵੀ ਸੱਤ ਮਿੰਟ ਰਹਿ ਗਏ, ਕਬੂਤਰ ਆ ਗਏ ਹੁਣ ਦੇ।
ਇੱਥੇ ਸੱਤ ਮਿੰਟ ਰਹਿ ਗਏ ਸੀ ਤੇ ਇੱਥੇ ਬਾਈ ਸੱਤ ਕਬੂਤਰ ਬਾਈਆਂ ਦੇ ਹੋਰ ਆ ਗਏ ਸੀਗੇ, ਸੱਤ ਅੱਠ ਕਬੂਤਰ। ਉਹਨਾਂ ਨੂੰ ਗੁੱਟੀ ਮਾਰ ਰਹੇ ਸੀਗੇ, ਉਹਨਾਂ ਨੂੰ ਵੀ ਜਲਦੀ ਜਲਦੀ ਅਸੀਂ ਖੁੱਡੇ 'ਚ ਬੰਦ ਕਰੀਏ।
ਲਓ ਜੀ, ਇੱਥੇ ਆ ਕੇ ਟੂਰਨਾਮੈਂਟ ਵਿੱਚ ਹੋਰ ਵੀ ਇੰਟਰਸਟ ਵੱਧ ਗਿਆ ਸੀ, ਕਿਉਂਕਿ ਰਾਜੂ ਬਾਈ ਸਮਝਾ ਰਿਹਾ ਕਿ ਇੱਥੇ ਸਿਰਫ ਸੱਤ ਮਿੰਟ ਰਹਿ ਗਏ ਤੇ ਬਾਈਆਂ ਦੇ ਕਬੂਤਰ ਆ ਗਏ ਸੀ। ਆਹ ਦੇਖੋ, ਸਾਰੇ ਕਬੂਤਰ ਆ ਗਏ। ਹੁਣ ਇੱਕੋ ਹੀ ਇਹਦਾ ਦੁਬਾਰੇ ਸ਼ੁਰੂ ਕਰਨ ਦਾ ਇੱਕੋ ਹੀ ਹੱਲ ਸੀਗਾ ਕਿ ਸਾਰੇ ਕਬੂਤਰ ਬਾਈ ਦੇ ਬੈਠਣ ਖੁੱਡੇ ਤੇ ਤੇ ਦੁਬਾਰੇ ਬੰਦ ਕੀਤੇ ਜਾਣ, ਵੀਹ ਕਬੂਤਰ ਗਿਣਾਏ ਜਾਣ। ਵੀਹ ਕਬੂਤਰ ਗਿਣਾਉਣ ਤੋਂ ਬਾਅਦ ਇਹ ਦੁਬਾਰੇ ਛੱਡੇ ਜਾਣ, ਉਹ ਤੋਂ ਬਾਅਦ ਟਾਈਮ ਲੱਗ ਸਕਦਾ ਇਹਨਾਂ ਦਾ। ਹੁਣ ਇਹਨਾਂ ਲਵੇ ਇੱਕੋ ਚੈਲੰਜ ਸੀ ਵੀ ਸੱਤ ਮਿੰਟਾਂ ਦੇ ਅੰਦਰ ਅੰਦਰ ਕਬੂਤਰ ਬਿਠਾ ਕੇ ਬੰਦ ਕਰਕੇ ਦੁਬਾਰੇ ਉਡਾਏ ਜਾਣ, ਤਾਂ ਕਿ ਇਹਨਾਂ ਦਾ ਦੁਬਾਰੇ ਟਾਈਮ ਲੱਗ ਸਕੇ। ਇਹ ਪੂਰੇ ਸਵਾ ਘੰਟੇ ਦੀ ਸ਼ਰਤ ਹੁੰਦੀ ਆ। ਬਾਈ ਸਮਝਾ ਰਿਹਾ ਵੀ ਅੱਧਾ ਘੰਟਾ ਦਿੱਤਾ ਜਾਂਦਾ, ਜੇ ਇਸ ਤਰ੍ਹਾਂ ਕਬੂਤਰ ਫਟ ਕੇ ਆ ਜਾਣ ਆ ਜਾਣ ਜਾਂ ਟੁੱਟ ਕੇ ਆ ਜਾਣ ਜਾਂ ਚਲੇ ਜਾਣ, ਵੀ ਅੱਧੇ ਘੰਟੇ ਬਾਅਦ ਦੁਬਾਰੇ ਬੰਦ ਕਰਕੇ ਦੁਬਾਰੇ ਆਪਾਂ ਛੱਡ ਸਕਦੇ ਹਾਂ। ਅੱਧੇ ਘੰਟੇ ਦਾ ਟਾਈਮ ਹੁੰਦਾ ਹੈ। ਤੇ ਇਹਨਾਂ ਨੂੰ ਬਾਈ ਬਹੁਤ ਮਿਹਨਤ ਕਰਦੇ ਆ, ਗੁੱਟੀਆਂ ਮਾਰਦੇ ਆ, ਬਹੁਤ ਕੋਸ਼ਿਸ਼ ਕਰਦੇ ਆ ਕਬੂਤਰ ਬਹਿ ਜਾਣ ਬਹਿ ਜਾਣ, ਪਰ ਕਬੂਤਰ ਬੈਠਣ ਦਾ ਨਾਂ ਨਹੀਂ ਲੈ ਰਹੇ ਸੀ। ਕਬੂਤਰ ਬਾਈ ਦੇ ਬਹੁਤ ਵਧੀਆ ਸੀ। ਕਾਫੀ ਟਾਈਮ ਬਾਅਦ ਵੈਸੇ ਹੀ ਆਏ ਸੀ, ਚੌਵੀ ਮਿੰਟ ਲਾ ਕੇ ਵੈਸੇ ਆਏ ਸੀ, ਕਬੂਤਰ ਬੈਠ ਹੀ ਨਹੀਂ ਰਹੇ ਸੀ। ਤੇ ਬਾਈ ਦੇ ਲਵੇ ਜਿੰਨਾ ਕੁ ਟਾਈਮ ਸੀਗਾ, ਉਨੇ ਟਾਈਮ 'ਚ ਇਹਨੇ ਐਫਰਟ ਮਾਰਿਆ ਵੀ ਮੈਂ ਕਬੂਤਰ ਬਿਠਾ ਲਾਂ। ਫਿਰ ਸੱਤ ਅੱਠ ਕਬੂਤਰ ਹੀ ਨੇੜੇ ਆਏ, ਬਾਕੀ ਕਬੂਤਰ ਫੇਰ ਚਲੇ ਗਏ। ਤੁਸੀਂ ਦੇਖ ਰਹੇ ਹੋ ਕਬੂਤਰ ਉੱਤੇ ਉੱਤੇ ਹੀ ਜਾਈ ਜਾ ਰਹੇ ਆ, ਜਾਈ ਜਾ ਰਹੇ ਆ। ਸਿਰਫ ਸੱਤ ਅੱਠ ਕਬੂਤਰ ਹੀ ਆਉਣਗੇ ਜਿਹੜੇ ਟੁੱਟ ਕੇ ਆਣਗੇ। ਆਹ ਦੇਖੋ, ਆਹ ਨਾਲ ਘੇਰੇ ਖਾ ਰਹੇ ਨੇ ਸੱਤ ਅੱਠ ਕਬੂਤਰ, ਬਾਕੀ ਬਾਈ ਦੇ ਕਬੂਤਰ ਫੇਰ ਚਲੇ ਗਏ। ਇੱਦਾਂ ਹੀ ਸਾਰੇ ਵੇਟ ਕਰ ਰਹੇ ਆ ਵੀ ਕਦੋਂ ਇਹ ਬਾਈ ਸੱਤ ਮਿੰਟ ਦੇ ਅੰਦਰ ਅੰਦਰ ਕਬੂਤਰ ਬੰਦ ਕਰ ਲਏ। ਪੂਰਾ ਮਨੋਰੰਜਨ, ਪੂਰਾ ਇੰਟਰਸਟ ਬਣਿਆ ਹੋਇਆ ਟੂਰਨਾਮੈਂਟ ਦੇ ਵਿੱਚ। ਹਾਲੇ ਵੀ ਬਾਈ ਬਾਹਰ ਨਹੀਂ ਹੋਇਆ, ਇਹੀ ਉਮੀਦ ਨਾਲ ਵੀ ਬਾਈ ਦੇ ਕਬੂਤਰ ਬੰਦ ਹੋ ਜਾਣ ਤੇ ਅੱਗੇ ਦੁਬਾਰੇ ਫੇਰ ਛੱਡ ਸਕੇ। ਬਾਕੀ ਦੇਖਦੇ ਹਾਂ ਬਾਈ, ਇਹ ਬਾਈ ਦੇ ਜਾਨਵਰ ਨੇ ਇੰਨੇ ਵਧੀਆ ਨੇ, ਹਾਲੇ ਤੱਕ ਉੱਪਰ ਹੀ ਉੱਡ ਰਹੇ ਨੇ। ਹਾਲੇ ਜੇ ਟੁੱਟ ਕੇ ਆ ਜਾਂਦੇ, ਹਾਲੇ ਵੀ ਬਾਈ ਮੁਕਾਬਲੇ 'ਚ ਬਣਿਆ ਰਹਿੰਦਾ। ਬਾਕੀ ਦੇਖਦੇ ਅੱਗੇ ਕੀ ਹੁੰਦਾ, ਬਣੇ ਰਹੋ ਵੀਡੀਓ ਦੇ ਨਾਲ। ਤੁਹਾਨੂੰ ਜੋ ਵੀ ਅਪਡੇਟ ਆ ਦਿੰਦੇ ਰਵਾਂਗੇ, ਜੋ ਜੋ ਇਸ ਵੀਡੀਓ ਦੇ ਵਿੱਚ ਚੱਲ ਰਹੇ ਆ, ਜੋ ਜੋ ਟੂਰਨਾਮੈਂਟ ਦੇ ਵਿੱਚ ਚੱਲ ਰਿਹਾ, ਤੁਹਾਨੂੰ ਵੀਡੀਓ ਰਾਹੀਂ ਸਭ ਕੁਝ ਦਿਖਾਉਂਦੇ ਰਵਾਂਗੇ। ਬਾਈ ਕਿੰਨੀ ਮਿਹਨਤ ਕਰ ਰਿਹਾ, ਕਿੰਨੀ ਜੱਦੋ-ਜਹਿਦ ਕਰ ਰਿਹਾ, ਤੁਸੀਂ ਟਾਈਮ ਦੇ ਸਕਦੇ ਹੋ ਇੱਥੇ ਆ ਕੇ। ਰਾਜੂ ਬਾਈ ਦੱਸਣਗੇ, ਇੱਥੇ ਆ ਕੇ ਪੰਜ ਮਿੰਟ ਰਹਿ ਗਏ ਜੀ। ਦੋ ਮਿੰਟ ਦਾ ਸਮਾਂ ਨਿਕਲ ਗਿਆ ਔਰ ਪੰਜ ਮਿੰਟ ਰਹਿ ਗਏ ਸਿਰਫ। ਪੰਜ ਮਿੰਟ ਦੇ ਅੰਦਰ ਅੰਦਰ ਕਬੂਤਰ ਬੰਦ ਹੋ ਗਏ ਤਾਂ ਕਬੂਤਰ ਦੁਬਾਰੇ ਛੱਡੇ ਜਾ ਸਕਦੇ ਆ। ਆਹ ਦੇਖ ਸਕਦੇ ਹੋ ਤੁਸੀਂ, ਜਦੋਂ ਇੱਥੇ ਚੁਤਾਲੀ ਮਿੰਟ ਰਹਿ ਗਏ, ਉਣੰਜਾ ਮਿੰਟ ਰਹੇ ਹੋਏ ਨੇ, ਪੰਜ ਮਿੰਟ ਰਹਿ ਗਏ। ਜਦੋਂ ਚੁਤਾਲੀ ਮਿੰਟ ਦਾ ਟਾਈਮ ਰਹਿ ਗਿਆ ਤਾਂ ਟਾਈਮ ਇਹਨਾਂ ਦਾ ਸਮਾਪਤ, ਇਹ ਟੀਮ ਟੂਰਨਾਮੈਂਟ ਤੋਂ ਬਾਹਰ ਹੋ ਜਾਏਗਾ ਇਹਨਾਂ ਦਾ ਖੁੱਡਾ। ਦੇਖਦੇ ਰਹੋ ਅੱਗੇ ਹੁੰਦਾ ਕੀ ਆ। ਇੱਥੇ ਹੀ ਰਾਜੂ ਬਾਈ ਨੇ ਐਲਾਨ ਕਰਤਾ ਵੀ ਟਾਈਮ ਜ਼ੀਰੋ ਮੰਨਿਆ ਗਿਆ, ਕਿਉਂਕਿ ਇਹਨਾਂ ਦਾ ਟਾਈਮ ਅੱਧੇ ਘੰਟੇ ਦੇ ਵਿੱਚ ਵਿੱਚ ਕਬੂਤਰ ਨਹੀਂ ਬੈਠੇ ਤੇ ਬੰਦ ਹੋਏ। ਤੇ ਇਹ ਹੈ ਪਾਲ ਬਾਈ, ਤੇ ਜੋ ਕਿ ਸੁਖਮਨ ਬਾਈ ਦੇ ਕਬੂਤਰਾਂ ਦੀ ਬਹੁਤ ਤਾਰੀਫ ਕਰ ਰਿਹਾ ਕਿ ਚੌਵੀ ਮਿੰਟ ਕਬੂਤਰਾਂ ਨੇ ਮਾਰੇ ਤੇ ਦੋ ਕਬੂਤਰ ਪਹਿਲਾਂ ਟੁੱਟ ਗਿਆ। ਅਗਰ ਕਬੂਤਰ ਵਿੱਚ ਨਾ ਲੜਦੇ ਤਾਂ ਬਾਈ ਦੇ ਕਹਿੰਦੇ ਸਭ ਤੋਂ ਹਾਈਐਸਟ ਟਾਈਮ ਮਾਰਨਾ ਸੀ। ਬਾਕੀ ਬਹੁਤ ਵਧੀਆ ਕੰਮ ਕੀਤਾ ਬਾਈ।